ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਪਹਿਲਾਂ ਤਾਂ ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, Mehraj Rasoi channel ਨੂੰ ਸਬਸਕ੍ਰਾਈਬ ਕਰ ਲਿਓ, ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ ਜੀ ਸੋਹਣਾ ਜਿਹਾ ਪੰਜਾਬੀ ਦੇ ਵਿੱਚ। ਤੇ ਬਹੁਤ ਬਹੁਤ thank you ਜੀ, ਧੰਨਵਾਦ ਆ ਜਿਹੜੇ ਸਪੋਰਟ ਕਰਦੇ ਆਪਣੀ, ਤੇ ਹੋਰ ਵੀ ਇੱਦਾਂ ਹੀ ਤੁਸੀਂ ਸਪੋਰਟ ਆ ਜਿਹੜੀ ਜ਼ਰੂਰ ਕਰਿਓ। ਤੇ ਇੱਧਰ ਬੱਗੇ ਚੜ੍ਹਾਤੀ ਆਪਾਂ ਹੁਣ ਕੰਧ ਤੇ, ਤੇ ਫਲੀਆਂ ਜਿਹੜੀਆਂ ਲਾਉਂਦੇ ਸੀਗੇ ਸੁਹੰਜਣਾ ਦੀਆਂ, ਫਲੀਆਂ ਇਹਦੀਆਂ ਤਿਆਰ ਹੋ ਗਈਆਂ ਜਮਾਂ। ਤੇ ਆਹ ਦੇਖੋ ਹੁਣ ਲਾਹ ਲਾਹ ਇਹ ਥੱਲੇ ਸਿੱਟੀ ਜਾਂਦੀ ਆ ਫਲੀਆਂ ਬੱਗੇ, ਤੇ ਟੋਕਰੇ ਦੇ ਵਿੱਚ ਆਪਾਂ ਇਕੱਠੀਆਂ ਕਰ ਲੈਂਦੇ ਹਾਂ। ਇਹ ਲੈ ਕੇ ਜਾਣੀਆਂ ਸੀ ਕਿਸੇ ਨੇ 5-6 ਕਿਲੋ ਫਲੀਆਂ, ਤੇ ਮੈਂ ਕਿਹਾ ਚਲ ਲਹਾ ਦਿੰਦੇ ਹਾਂ ਉੱਪਰੋਂ ਤਾਜ਼ੀਆਂ। ਤੇ ਹੁਣ ਇਹ ਤਿਆਰ ਆ ਬਿਲਕੁਲ, ਸਬਜ਼ੀ ਬਣਾਓ, ਅਚਾਰ ਪਾਓ ਇਹਨਾਂ ਦਾ, ਤੇ ਬਹੁਤ ਹੀ ਫਾਇਦੇਮੰਦ ਚੀਜ਼ ਹੁੰਦੀ ਹੈ ਇਹ। ਤੇ ਹੁੰਦੀ ਥੋੜ੍ਹੀ ਕੌੜੀ ਹੈ ਤੇ ਪਰ ਫਾਇਦੇ ਬਹੁਤ ਆ ਇਹਦੇ, ਤੁਸੀਂ ਸਰਚ ਕਰਕੇ ਦੇਖਿਓ। ਤੇ ਲੋ ਜੀ ਆਪਾਂ ਤੋੜ ਕੇ ਤੇ ਹੁਣ ਇੱਧਰ ਲੈ ਆਂਦੀਆਂ ਇਹ ਚੌਂਤਰੇ ਤੇ। ਤੇ ਹੁਣ ਇਹਨਾਂ ਨੂੰ ਆਪਾਂ ਸਿੱਧੀਆਂ ਸਿੱਧੀਆਂ ਕਰਦੇ ਹਾਂ ਇਸ ਤਰ੍ਹਾਂ। ਊਂ ਤਾਂ ਵੈਸੇ ਸਿੱਧੀਆਂ ਹੀ ਹੈ ਇਹ ਸਾਰੀਆਂ ਲੰਬੀਆਂ ਲੰਬੀਆਂ, ਤੇ ਵਿੱਚ ਕੋਈ ਵਿੰਗੀ ਟੇਢੀ ਉਹਨੂੰ ਵੀ ਸਿੱਧੀ ਕਰਕੇ ਆਪਾਂ ਇਸ ਤਰ੍ਹਾਂ ਰਬੜਾਂ ਚੜ੍ਹਾ ਦੇਣੀਆਂ ਇਹਨਾਂ ਨੂੰ। ਕਿੱਲੋ ਕਿੱਲੋ ਦੇ ਮੁੱਠੇ ਆ ਜਿਹੜੇ ਬਣਾ ਦੇਣੇ ਆ, ਜਿੱਦਾਂ ਆਪਾਂ ਮੂੰਗਰਿਆਂ ਦੇ ਬਣਾਉਂਦੇ ਹੈਗੇ, ਮੂੰਗਰੇ ਨਹੀਂ ਸੋਰੀ ਸੂੰਗਰੇ ਹੁੰਦੇ ਆ ਲੰਬੇ ਜਿਹੇ, ਮੂੰਗਰੇ ਤਾਂ ਛੋਟੇ ਹੁੰਦੇ ਆ ਮੂਲੀਆਂ ਵਾਲੇ। ਤੇ ਇਸ ਤਰ੍ਹਾਂ ਹੀ ਆਪਾਂ ਬਣਾ ਦੇਣੇ ਆ ਜੀ ਮੁੱਠੇ ਜਿਹੇ ਇਹਨਾਂ ਦੇ, ਰਬੜਾਂ ਚੜ੍ਹਾ ਚੜ੍ਹਾ ਕੇ, ਤੇ ਜਮਾਂ ਸਿੱਧੀਆਂ ਹੋ ਜਾਣਗੀਆਂ ਇਹ। ਤੇ ਵੈਸੇ ਮੈਨੂੰ ਤਾਂ ਬਹੁਤ ਸੋਹਣੀਆਂ ਲੱਗ ਰਹੀਆਂ ਲੰਬੀਆਂ ਲੰਬੀਆਂ ਸਿੱਧੀਆਂ ਸਿੱਧੀਆਂ ਇਹ ਮੋਟੀਆਂ ਮੋਟੀਆਂ। ਤੇ ਤੁਸੀਂ ਵੀ ਕਿਸੇ ਨੂੰ ਚਾਹੀਦੀਆਂ ਤਾਂ ਦੱਸ ਸਕਦੇ ਹੋ ਜੀ, ਨੰਬਰ ਆਪਣਾ ਹੈਗਾ 73409 ਤੇ 37041। ਕਈ ਵਾਰ ਕਿਸੇ ਨੂੰ ਲੋੜ ਹੁੰਦੀ ਹੈ ਨਾ, ਜਿਨ੍ਹਾਂ ਨੂੰ ਫਾਇਦਿਆਂ ਦਾ ਪਤਾ ਉਹ ਤਾਂ ਜ਼ਰੂਰ ਲੈਂਦੇ ਆ ਇਹ ਚੀਜ਼, ਬਾਜ਼ਾਰ 'ਚੋਂ ਵੀ ਖਰੀਦਦੇ ਆ। ਤੇ ਬਾਜ਼ਾਰ 'ਚ ਹੈਗੀਆਂ ਜੀ 120 ਰੁਪਏ ਕਿੱਲੋ, ਤੇ ਆਪਾਂ ਇਹ ਦੇਵਾਂਗੇ 100 ਰੁਪਏ ਕਿੱਲੋ। 5 ਕਿੱਲੋ ਮੰਗੀਆਂ ਸੀ ਕਿਸੇ ਨੇ, ਤੇ ਮੈਂ ਕਿਹਾ ਚਲੋ ਤਾਜ਼ੀਆਂ ਅੱਜ ਤੋੜ ਲੈਂਦੇ ਹਾਂ। ਤੇ 2-3 ਦਿਨ ਹੋ ਗਏ ਮੈਨੂੰ ਬੱਗੇ ਨੂੰ ਕਹੀ ਜਾਂਦੀ ਨੂੰ, ਬੱਗੇ ਮੇਰੇ ਨਾਲ ਤੁੜਾ ਦੇ, ਤੇ ਅੱਜ ਵਿਹਲੀ ਸੀਗੀ, ਕਹਿੰਦੀ ਚੱਲ ਤੁੜਾ ਦਿੰਦੀ ਹਾਂ ਮੈਂ। ਕਿਉਂਕਿ ਇਹਨਾਂ ਨੂੰ ਤੋੜਨ ਦੀ ਬਹੁਤ ਦਿੱਕਤ ਹੈਗੀ, ਕਿਉਂਕਿ ਇਹ ਲੰਬਾ ਹੈ, ਇਹਦਾ ਪੇੜ ਆ ਜਿਹੜਾ ਤਾਂ ਤੱਕ ਲੰਬਾ ਹੈ ਤੇ ਹੱਥ ਨਹੀਂ ਜਾਂਦਾ ਗਾ, ਤੇ ਉੱਪਰ ਵੀ ਨਹੀਂ ਇਹਦੇ ਚੜ੍ਹ ਸਕਦੇ, ਇਹ ਬਹੁਤ ਹੀ ਕੱਚਾ ਕੱਚ ਵਰਗਾ ਜਮਾਂ ਟਾਹਣਾ ਇਹਦਾ ਟੁੱਟ ਜਾਂਦਾ, ਮਾੜਾ ਜਿਹਾ ਖਿੱਚਣ ਨਾਲ ਹੀ ਟੁੱਟ ਜਾਂਦਾ। ਤੇ ਇੱਦਾਂ ਆਸਿਓ ਪਾਸਿਓ ਫਿਰ ਖੜ੍ਹ ਕੇ ਲਾਉਣੀਆਂ ਪੈਣੀਆਂ ਇਹ ਹੈ ਨਾ, ਜਿਹੜੀਆਂ ਆਪਾਂ ਲਾਵਾਂਗੇ। ਤੇ ਚਾਹੇ ਟਾਂਗੀ ਜਿਹੀ ਹੋਵੇ ਕੋਈ ਲੰਬੀ ਜਿਹੜੀ ਹੁੰਦੀ ਆ ਬੱਕਰੀਆਂ ਵਾਲਿਆਂ ਕੋਲੇ, ਤੇ ਉਹਦੇ ਨਾਲ ਵੀ ਸੌਖੀਆਂ ਲਹਿ ਜਾਣ। ਤੇ ਇੰਨੀਆਂ ਕੁ ਆਪਾਂ ਲਾ ਲਈਆਂ, ਹੁਣ 5-6 ਕਿੱਲੋ ਹੋ ਜਾਣਗੀਆਂ, ਵਜਨ ਹੁੰਦਾ ਇਹਨਾਂ ਦੇ ਵਿੱਚ ਬਹੁਤ। ਆਹ ਦੇਖੋ ਇਸ ਤਰ੍ਹਾਂ ਮੁੱਠਾ ਜਿਹਾ ਬਣ ਗਿਆ ਇਹ ਕਿੱਲੋ ਦਾ, ਤੇ 5-6 ਕਿੱਲੋ ਆਰਾਮ ਨਾਲ ਹੋ ਜਾਣਗੀਆਂ ਇਹ।
ਤੇ ਬਾਕੀ ਬੱਗੇ ਨੂੰ ਵੀ ਕਾਹਲੀ ਸੀ, ਉਹਨੇ ਜਾਣਾ ਸੀ ਹੁਣ ਦਾਣੇ ਇਕੱਠੇ ਕਰਨ, ਮਸ਼ੀਨਾਂ ਚੱਲੀ ਜਾਂਦੀਆਂ। ਮੈਂ ਕਿਹਾ ਚੱਲ ਤੂੰ ਜਾ, ਹੁਣ ਫੇਰ ਲਾਹਾਂਗੇ ਆਪਾਂ, ਜਿੰਨੀਆਂ ਕੁ ਚਾਹੀਦੀਆਂ ਸੀ ਉਨੀਆਂ ਕੁ ਲਾ ਲਵਾਂ। ਤੇ ਬਾਕੀ ਆਪਾਂ ਹਜੇ ਅਚਾਰ ਚੂਰ ਪਾਵਾਂਗੇ ਇਹਨਾਂ ਦਾ। ਤੇ ਤੁਸੀਂ ਵੀ ਕਿਸੇ ਨੇ ਅਚਾਰ ਪਾਉਣਾ ਜਾਂ ਸਬਜ਼ੀ ਬਣਾਉਣੀ ਹੈ ਤਾਂ ਲੈ ਸਕਦੇ ਹੋ ਜੀ ਫਲੀਆਂ। ਤੇ ਧੋਣੀਆਂ ਨਹੀਂ ਹੈਗੀਆਂ ਆਪਾਂ ਪਹਿਲਾਂ, ਧੋਣੀਆਂ ਉਦੋਂ ਆ ਜਦੋਂ ਇਹ ਚਾਹੀਦੀਆਂ ਆਪਾਂ ਵਰਤਣੀਆਂ। ਜਦੋਂ ਇਹਨਾਂ ਦਾ ਅਚਾਰ ਪਾਉਣਾ ਜਾਂ ਸਬਜ਼ੀ ਬਣਾਉਣੀ ਆ, ਉਦੋਂ ਧੋ ਕੇ ਆਪਾਂ ਫਿਰ ਪਾ ਸਕਦੇ ਹਾਂ, ਹੈ ਨਾ। ਤੇ ਪਹਿਲਾਂ ਨਹੀਂ ਆਪਾਂ ਧੋਣੀਆਂ ਹੈਗੀਆਂ ਇਹ, ਤੇ ਕਿਉਂਕਿ ਧੋਣ ਨਾਲ ਫਿਰ ਇਹ ਸੜ ਜਾਂਦੀਆਂ। ਹੁਣ ਮੌਸਮ ਚੇਂਜ ਹੋ ਗਿਆ, ਗਰਮੀ ਹੋ ਗਈ, ਕੋਈ ਵੀ ਸਬਜ਼ੀ ਹੁਣ ਜੇ ਆਪਾਂ ਧੋ ਕੇ ਰੱਖਾਂਗੇ ਤਾਂ ਉਹ ਸੜ ਜਾਂਦੀ ਹੈ, ਤੇ ਜੇ ਉੱਦਾਂ ਹੀ ਰੱਖ ਲਾਂਗੇ ਤਾਂ ਫਿਰ ਉਹ ਸੜਦੀ ਨਹੀਂ ਹੈਗੀ ਛੇਤੀ। ਤੇ ਜਦੋਂ ਆਪਾਂ ਵਰਤਣੀਆਂ ਉਦੋਂ ਧੋ ਕੇ ਵਰਤਣੀਆਂ ਇਹ ਚੰਗੀ ਤਰ੍ਹਾਂ, ਕਿਉਂਕਿ ਆਪਾਂ ਥੱਲੇ ਸਿੱਟੀਆਂ ਲਾ ਲਾ ਕੇ, ਹੈ ਨਾ, ਮਿੱਟੀ ਘੱਟਾ ਲੱਗ ਜਾਂਦਾ, ਉੱਪਰ ਵੀ ਲੱਗ ਜਾਂਦਾ। ਤੇ ਫਿਰ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਅਚਾਰ ਆ ਜਿਹੜਾ ਪਾਉਣਾ। ਅਚਾਰ ਦੇ ਵਿੱਚ ਪਾਣੀ ਨਾ ਜਾਵੇ, ਜੇ ਪਾਣੀ ਚਲਾ ਗਿਆ ਤਾਂ ਫਿਰ ਅਚਾਰ ਆ ਜਿਹੜਾ ਖਰਾਬ ਹੋ ਜਾਂਦਾ। ਤੇ ਪਾਵਾਂਗੇ ਆਪਾਂ ਵੀਡੀਓ ਵੈਸੇ ਅਚਾਰ ਪਾ ਕੇ ਇਹ ਸਾਰੀ ਰੈਸਪੀ ਪੂਰੀ ਪਾਵਾਂਗੇ। ਤੇ ਹਜੇ ਮੇਰੇ ਕੋਲ ਟਾਈਮ ਨਹੀਂ ਸੀਗਾ ਤੇ ਮੈਂ ਤਾਂ ਕਰਕੇ ਅਚਾਰ ਆ ਜਿਹੜਾ ਪਾਇਆ ਨਹੀਂ ਹੈਗਾ। ਤੇ ਫਿਰ ਆਪਾਂ ਹੁਣ ਤੋੜ ਕੇ ਪਾਵਾਂਗੇ, ਕਿਉਂਕਿ ਹੁਣ ਇਹ ਜ਼ਿਆਦਾ ਦਿਨ ਕੱਢਦੇ ਵੀ ਨਹੀਂ ਹੈਗੀਆਂ। ਤੇ 15 ਕੁ ਦਿਨ ਕੱਢਣਗੀਆਂ ਬਸ, ਫਿਰ ਇਹ ਸੁੱਕਣ ਲੱਗ ਜਾਣਗੀਆਂ, ਕਿਉਂਕਿ ਇੱਕ ਤਾਂ ਲੋ ਚੱਲਣ ਲੱਗ ਗਈ ਹੁਣ, ਹੁਣੇ ਹੀ ਵੇਖ ਲਓ ਅੱਜ ਕਿੰਨੀ ਗਰਮ ਹਵਾ। ਤੇ ਫਿਰ ਇਹਨਾਂ ਦੀ ਰੁੱਤ ਵੀ ਚਲੀ ਜਾਣੀ ਹੈ, ਰੁੱਤ ਦੇ ਹਿਸਾਬ ਨਾਲ ਕੋਈ ਵੀ ਚੀਜ਼ ਹੈ ਨਾ ਪੱਕ ਕੇ ਸੁੱਕਣ ਲੱਗ ਜਾਂਦੀ ਹੈ। ਤੇ ਜਿਵੇਂ ਹੁਣ ਆਹ ਮੂੰਗਰੇ ਹੋਏ, ਸੂੰਗਰੇ ਹੋਏ, ਉਸ ਤਰ੍ਹਾਂ ਹੀ ਇਹ ਹੈ। ਤੇ ਫਿਰ ਇਹ ਸੁੱਕਣ ਲੱਗ ਜਾਂਦੀਆਂ ਨੇ। ਤੇ ਹਜੇ 15 ਕੁ ਦਿਨ ਤਾਂ ਇਹ ਚੱਲਣਗੀਆਂ ਮੇਰੇ ਹਿਸਾਬ ਨਾਲ, ਹਰੀਆਂ ਰਹਿਣਗੀਆਂ। ਤੇ ਮੁੜ ਕੇ ਇਹ ਜਿਹੜੀਆਂ ਸੁੱਕਣ ਲੱਗ ਜਾਣਗੀਆਂ 15-20 ਦਿਨਾਂ ਬਾਅਦ। ਤੇ ਉਦੋਂ ਪਹਿਲਾਂ ਪਹਿਲਾਂ ਹੀ ਆਪਾਂ ਅਚਾਰ ਆ ਜਿਹੜਾ ਪਾ ਲਾਂਗੇ। ਤੇ ਤੁਹਾਨੂੰ ਵੀ ਕਿਸੇ ਨੂੰ ਚਾਹੀਦੀਆਂ ਤਾਂ ਜ਼ਰੂਰ ਔਡਰ ਕਰ ਲਿਆ ਜੋ। ਬਹੁਤ ਹੀ ਫਾਇਦੇਮੰਦ ਚੀਜ਼ ਹੈ ਜੀ, ਬਹੁਤ ਹੀ ਫਾਇਦੇ ਆ ਇਹਦੇ ਅਣਗਿਣਤ। ਤੇ ਜਿਨ੍ਹਾਂ ਨੂੰ ਪਤਾ ਹੈ ਨਾ ਫਾਇਦਾ ਤਾਂ ਉਹ ਤਾਂ ਪਾਉਂਦੇ ਆ, ਅਚਾਰ ਵੀ ਪਾਉਂਦੇ ਆ, ਸਬਜ਼ੀ ਵੀ ਬਣਾਉਂਦੇ ਆ ਬਾਜ਼ਾਰ 'ਚੋਂ ਲਿਆ ਕੇ। ਤੇ ਆਪਾਂ ਤਾਂ ਉਹੀ ਗੱਲ, ਘਰੇ ਚੀਜ਼ ਹੁੰਦੀ ਹੈ ਜਿਹੜੀ, ਉਹਨੂੰ ਐਵੇਂ ਜਾਣਦੇ ਆ, ਹੈ ਨਾ, ਵੀ ਕਹਿ ਦਿੰਦੇ ਆ ਘਰੇ ਹੀ ਲੱਗੀ, ਇਹਦਾ ਕੀ ਫਾਇਦਾ। ਤੇ ਪਰ ਜਿਨ੍ਹਾਂ ਨੂੰ ਫਾਇਦਾ ਪਤਾ ਹੈ ਨਾ, ਉਹ ਅਗਲੇ ਵਰਤ ਜਾਂਦੇ ਆ, ਫਾਇਦਾ ਵੀ ਲੈ ਜਾਂਦੇ ਆ ਚੀਜ਼ ਦਾ। ਤੇ ਆਪਾਂ ਨੂੰ ਵੀ ਜ਼ਰੂਰ ਜੇ ਘਰੇ ਲੱਗੀ ਹੈ ਤਾਂ ਇਹਦਾ ਫਾਇਦਾ ਲੈਣਾ ਚਾਹੀਦਾ ਹੈ ਨਾ। ਤੇ ਕੋਈ ਇਹਦੀ ਜ਼ਿਆਦਾ ਕੇਅਰ ਨਹੀਂ ਹੁੰਦੀ। ਮੈਂ ਬੂਟਾ ਲੈ ਕੇ ਮਾਲੀ ਤੋਂ ਲਾਇਆ ਸੀਗਾ ਤੇ 2 ਕੁ ਸਾਲਾਂ 'ਚ ਹੀ ਐਡਾ ਵੱਡਾ ਹੋ ਗਿਆ। ਇੱਕ ਵਾਰੀ ਇਹ ਤੋੜ ਵੀ ਦਿੱਤਾ ਸੀ ਮੱਝ ਨੇ ਸਾਡੀ ਨੇ ਖੁੱਲ੍ਹ ਕੇ, ਰਾਤ ਨੂੰ ਖੁੱਲ੍ਹ ਕੇ ਸਾਰਾ ਤੋੜਤਾ ਸੀ, ਉੱਪਰੋਂ ਟੂਸਾ ਇਕੱਲਾ ਡੰਡਾ ਜਿਹਾ ਰਹਿ ਗਿਆ ਸੀ। ਫਿਰ ਮੈਂ ਉਹਦੇ ਉੱਪਰ ਮਿੱਟੀ ਲਾਤੀ ਸੀਗੀ ਤੇ ਫਿਰ ਫੁੱਟ ਗਿਆ ਸੀ। ਹੁਣ ਦੇਖੋ ਤੁਸੀਂ ਕਿੱਡਾ ਹੋ ਗਿਆ ਦਰਖਤ ਇਹ। ਬਸ ਇਹਦੀ ਇਹੀ ਇੱਕ ਦਿੱਕਤ ਹੈ ਵੀ ਉੱਚਾ ਬਹੁਤ ਹੈ ਇਹ, ਫਲੀਆਂ ਲਾਹੁਣੀਆਂ ਔਖੀਆਂ।
ਤੇ ਇੱਕ ਇਹ ਕੱਚੀ ਬਹੁਤ ਆ ਲੱਕੜ, ਤੇ ਉੱਪਰ ਨਹੀਂ ਆਪਾਂ ਚੜ੍ਹ ਸਕਦੇ। ਤੇ ਲੋ ਜੀ, ਆਪਾਂ ਬਣਾ ਦਿੱਤੇ ਮੁੱਠੇ ਜਿਹੇ ਇਹ ਕਿੱਲੋ ਕਿੱਲੋ ਦੇ। ਤੇ ਤੁਹਾਨੂੰ ਵੀ ਕਿਸੇ ਨੂੰ ਚਾਹੀਦੀਆਂ ਹੋਈਆਂ ਤਾਂ ਨੰਬਰ ਆਪਾਂ ਦੇ ਦਿੱਤਾ। ਤੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰਨੀ ਨਾ ਭੁੱਲਿਓ ਜੀ। Mehraj Rasoi ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਛੋਟਾ ਜਿਹਾ ਸੋਹਣਾ ਜਿਹਾ ਕਮੈਂਟ ਵੀ ਕਰ ਦਿਓ ਪੰਜਾਬੀ 'ਚ। ਤੇ ਮੈਂ ਤਾਂ ਦੇਖੋ ਇਹਨਾਂ ਨੂੰ ਬੱਚਿਆਂ ਵਾਂਗੂ ਚੱਕੀ ਫਿਰਦੀ ਹਾਂ, ਮੈਨੂੰ ਤਾਂ ਵੈਸੇ ਹੀ ਸੋਹਣੀਆਂ ਲੱਗ ਰਹੀਆਂ ਇਹ। ਤੇ ਇੱਧਰ ਸਾਡੀ ਮਾਤਾ ਹੱਸੀ ਜਾਂਦੀ ਆ ਮੈਨੂੰ ਦੇਖ ਕੇ, ਕਹਿੰਦੀ ਕਿਵੇਂ ਜਵਾਕਾਂ ਵਾਂਗੂ ਚੱਕੀਆਂ ਇਹਨੇ ਕੱਛ 'ਚ। ਤੇ ਹੁਣ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।